ਜੇ ਤਾਂ ਆਪਾਂ ਮਕਾਨ ਬਣਾਉਣਾ ਹੈ, ਫੇਰ ਤਾਂ ਖਰਚਾ ਆਪਣਾ ਓਨਾ ਕੁ।
ਹਾਂਜੀ,
ਜੇ ਆਪਾਂ ਊਂ ਹੋਛੇਬਾਜ਼ੀ ਕਰਨੀ ਹੈ ਵੀ ਯਾਰ ਕੋਈ ਐਂ ਕਹਦੇ ਵੀ ਉਹ ਤੋਂ ਤਗੜੀ ਤੋਂ ਤਗੜੀ ਚੀਜ਼ ਲਾਉਣੀ ਹੈ, ਫੇਰ ਤਾਂ ਕਰੋੜ ਤੋਂ ਮੇਨ ਆਰਕੀਟੈਕਟ ਤੇ ਮਾਲਕ ਤੇ ਇੱਕ ਮਿਸਤਰੀ, ਤਿੰਨੇ ਚੀਜ਼ਾਂ ਰਲ ਕੇ ਚੱਲਣ ਤਾਂ ਮਕਾਨ ਬਣ ਜਾਂਦਾ ਹੈ।
ਤਾਂ ਚਾਹੇ ਕਰੋੜ ਲਾ ਦਿਓ ਬਾਈ, ਹੈ ਨਾ? ਠੀਕ ਹੈ ਜੀ,
ਆਪਣੇ ਗੋਰਾ ਟਾਇਲ ਵਾਲੇ ਨੇ ਵੀਰ ਨੇ, ਬਹੁਤ ਸੋਹਣਾ ਕੰਮ ਉਹਨਾਂ ਦਾ, ਵਧੀਆ ਮਾਲ ਮਿਲਦਾ ਉੱਥੋਂ।
ਠੀਕ ਠੀਕ ਹੈ।
ਤੇ ਵੈਸੇ ਇੰਨਾ ਖਰਚਾ ਨਹੀਂ ਆਉਂਦਾ ਹੈਗਾ,
ਵੀ ਜਿੰਨਾ ਆਉਂਦਾ ਕਹਿਣ ਦਾ ਮਤਲਬ ਇੱਕ ਠੇਕੇਦਾਰ ਦੱਸ ਦਿੰਦਾ ਐਸਟੀਮੇਟ।
ਦੱਸਦਾ ਵੀਰੇ ਹੁਣ।
ਤੇ ਅੱਛਾ, ਇਹ ਤੁਸੀਂ ਫਰੰਟ ਚੌੜਾ ਦੇਤਾ, ਕਹਿਣ ਦਾ ਮਤਲਬ ਕਾਫੀ ਆਹ ਕੁਛ ਕੁ ਚੀਜ਼ਾਂ ਐਡ ਕੀਤੀਆਂ, ਜਿਵੇਂ ਆਹ ਐਡ ਕੀਤਾ।
ਹਾਂਜੀ, ਇੱਥੇ ਆਪਾਂ ਨਾ ਇੱਕ ਫਰੰਟ ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ, ਇਹ ਤੇ ਗ੍ਰਿਲ ਦਿੱਤੀ ਸੀ ਆਪਣੇ ਨਕਸ਼ੇ ਵਾਲੇ ਵੀਰ ਨੇ, ਤੇ ਆਪਾਂ ਨਕਸ਼ੇ ਤੋਂ ਇਲਾਵਾ ਆਪਾਂ ਜਾਲੀ ਲਾਈ ਹੈ ਫਿਰ ਜੀ ਆਪਾਂ ਨੂੰ।
ਹਾਂਜੀ, ਠੀਕ ਹੈ ਜੀ। ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਕਲਾਸਿਕ ਡਿਜ਼ਾਈਨ ਹੈ ਜੀ ਇਹ। ਤੇ ਏਰੀਆ ਵੀ ਗੱਲ ਕਰਾਂਗੇ ਆਪਾਂ ਕਿੰਨਾ ਇਹ। ਤੇ ਤੁਸੀਂ ਇੱਕ ਵਾਰੀ ਬਾਹਰੋਂ ਫਰੰਟ ਐਲੀਵੇਸ਼ਨ ਦੇਖੋ। ਜਿਨ੍ਹਾਂ ਦੀ ਇਹ ਕੋਠੀ ਹੈਗੀ ਆਪਣੇ ਨਾਲ ਮੌਜੂਦ ਨੇਗੇ, ਬਾਈ ਹੋਰਾਂ ਨਾਲ ਗੱਲਬਾਤ ਵੀ ਆਪਾਂ ਕਰਾਂਗੇ ਤੇ ਨਾਮ ਵੀ ਜਾਣਾਂਗੇ, ਕਿੱਥੇ ਖੜ੍ਹੇ ਆ ਤੇ ਕਿਹੜੇ ਮਿਸਤਰੀ ਨੇ ਇਹ ਬਣਾਈ ਹੈ, ਉਹਨਾਂ ਦੀ ਬਾਰੇ ਵੀ ਗੱਲ ਆਪਾਂ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਆਪਣਾ ਨਾਮ ਤੇ ਪਿੰਡ ਦੱਸੋ ਜੀ ਕਿਹੜਾ?
ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਫੱਤਾ ਮਾਲਕ।
ਹਾਂਜੀ, ਫੱਤਾ ਮਾਲੂਕਾ ਜੀ।
ਹਾਂਜੀ।
ਤੇ ਇਸ ਕੋਠੀ ਬਾਰੇ ਆਪਾਂ ਗੱਲਬਾਤ ਕਰੀਏ, ਏਰੀਆ ਕਿੰਨਾ ਕੁ ਹੈ ਜੀ ਇਹ ਸਾਰਾ?
ਏਰੀਆ ਜੀ 1300 ਸੀ।
1300 ਥੱਲੇ ਸੀਗਾ।
ਹਾਂਜੀ ਹਾਂ।
ਠੀਕ ਹੈ ਜੀ।
ਬਾਕੀ ਕੁਛ ਮਗਰੋਂ ਨਾਲ ਇਹਦੇ ਹੈ।
ਨਕਸ਼ੇ 'ਚ 1300 ਸੀਗਾ ਥੱਲੇ ਥੱਲੇ ਵਾਲਾ, ਕੁਛ ਏਰੀਆ ਐਡ ਕੀਤਾ, ਬਹੁਤ ਦਿਖਾ ਦਾਂਗੇ ਨਾਲ ਚੱਲੋ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ। ਹਾਂ ਹਾਂ ਹਾਂ, ਕੁਛ ਉਹ ਨਾਲ ਐਡ ਕਰਿਆ ਜੀ।
ਤੇ ਇੱਕ ਸਾਨੂੰ ਇਹ ਦੱਸੋ ਜੀ, ਆਪਾਂ ਨਾਲ ਦੀ ਨਾਲ ਕੋਠੀ ਵੀ ਦਿਖਾਵਾਂਗੇ, ਤੇ ਇਹ ਕਿਹੜੇ ਠੇਕੇਦਾਰ ਨੇ ਬਣਾਈ?
ਹਾਂਜੀ ਹਾਂ।
ਠੇਕੇ ਦੀ ਬਣਵਾਈ ਹੋਈ ਇਹ?
ਹਾਂਜੀ, ਇਹ ਹਰਬੰਸ ਸਿੰਘ ਹੈ ਜੀ, ਪਿੰਡ ਆਲੀ ਕਾ ਜੀ।
ਹਰਬੰਸ ਸਿੰਘ, ਪਿੰਡ ਆਲੀਕੇ, ਉਹ ਠੇਕੇਦਾਰ ਨੇ, ਉਹਨਾਂ ਨੇ ਬਣਾਈ ਹੈ ਸਾਰੀ ਕੋਠੀ।
ਹਾਂਜੀ ਹਾਂ। ਹਾਂਜੀ ਹਾਂ।
ਤੇ ਬਾਈ ਬਾਹਰੋਂ ਇੱਕ ਵਾਰੀ ਤੁਸੀਂ ਸਾਰੀ ਕੋਠੀ ਦਾ ਸੀਨ ਦਿਖਾ ਦਿਓ। ਮੋਲਡਿੰਗ ਵਗੈਰਾ ਬਹੁਤ ਸੋਹਣਾ ਕੰਮ ਹੋਇਆ ਹੋਇਆ ਬਾਈ ਦਾ। ਬਾਕੀ ਕੰਮ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਕਿਵੇਂ ਹੋਇਆ। ਅਗਰ ਤੁਸੀਂ ਵੀ ਬਾਈ ਤੋਂ ਕੰਮ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਬਾਈ ਦਾ ਨੰਬਰ ਵੀ ਭੇਜ ਦਾਂਗੇ ਤੁਹਾਨੂੰ।
ਹਾਂਜੀ ਹਾਂ।
ਤੇ ਇਹਨਾਂ ਨੇ ਵਿਸ਼ਵਾਸ ਕਰਕੇ ਕੰਮ ਕਰਾਇਆ, ਤੇ ਕੰਮ ਤੁਸੀਂ ਦੇਖ ਕੇ ਆਪੇ ਪਤਾ ਲੱਗ ਜੂ ਤੁਹਾਨੂੰ ਕਿੱਦਾਂ ਦਾ। ਤੇ ਆਜੋ ਜੀ, ਆਪਾਂ ਨਾਲ ਦੀ ਨਾਲ ਨਾਲੇ ਤਾਂ ਕੋਠੀ ਦਾ ਕੰਮ ਦਿਖਾ ਦਈਏ ਕਿੰਨਾ ਕੁ ਇਹਦੇ 'ਚ ਹੋਇਆ ਕੰਮ ਹੋਇਆ ਜੀ।
ਹਾਂਜੀ ਹਾਂ।
ਆਪਾਂ ਚੱਲ ਕੇ ਦਿਖਾਵਾਂਗੇ ਕੋਠੀ ਦਾ।
ਹਾਂ।
ਤੇ ਜੇ ਆਪਾਂ ਗੱਲ ਕਰੀਏ ਜੀ, ਪਲਾਸਟਰ ਦਾ ਕੰਮ ਕੰਪਲੀਟ ਹੋਣ ਵਾਲਾ ਹੈ ਨਾ ਜੀ, ਤੇ ਪੱਥਰ ਦਾ ਕੰਮ ਵੀ ਹੁਣੀ ਕਰਾ ਦੇਣਾ ਜੀ ਇਹਦੇ 'ਚ।
ਹਾਂਜੀ ਹਾਂ। ਹਾਂ, ਪੱਥਰ ਦਾ ਬਸ ਦੇਖ ਕੇ ਆਏ ਜੀ, ਉਹ ਆਪਣਾ ਪਹਿਲਾਂ ਮਾਨਸਾ ਗਏ ਸੀ, ਆਪਣਾ ਜੀ ਗੋਰਾ ਟਾਇਲ ਹੈ ਰਾਮਪੁਰਾ ਜੀ, ਉਹਦੇ ਨਾਲ ਕਰੀ ਹੋਇਆ ਸਾਈ, ਹਾੜੀ ਤੋਂ ਬਾਅਦ ਆਪਾਂ ਲਿਆ ਕੇ ਲਾ ਹੀ ਦੇਣਾ ਉਹ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਤੇ ਉਹ ਸਾਰਾ ਦੇਖ ਆਏ ਵੀ ਆਪਾਂ ਲੈ ਕੇ।
ਹਾਂ, ਸਾਰਾ ਦੇਖ ਹੈ ਜੀ, ਬਹੁਤ ਸੋਹਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਉਹ ਦੁਆ ਲਿਆ ਕੇ ਬਸ ਤੁਸੀਂ ਉਹ ਲਾ ਦੇਣਾ।
ਹਾਂ, ਬਸ ਉਹ ਲਾ ਹੀ ਦੇਣਾ ਜੀ। ਹਾਂ।
ਠੀਕ ਹੈ ਜੀ। ਤੇ ਜੇ ਆਪਾਂ ਜੋੜੀਆਂ ਦੀ ਗੱਲ ਕਰੀਏ, ਕਹਿੰਦਾ ਮਤਲਬ ਸ਼ਿਫਟ ਟੂ ਸ਼ਿਫਟ ਫਸਲ ਦੇ ਕੰਮ ਕਰੋਗੇ, ਉਹ ਉਹਨਾਂ ਕੀ ਵਧੀਆ ਹੋ ਜਾਂਦਾ ਨਾ ਜੀ।
ਹਾਂਜੀ ਹਾਂ। ਹਾਂ, ਉਨਾ ਹੀ। ਹਾਂ ਜੀ।
ਜੇ ਆਪਾਂ ਬੰਦਾ ਇੱਕਦਮ ਕਹਿੰਦਾ ਵੀ ਆਪਾਂ ਹੁਣੀ ਨਿਬੇੜ ਦਈਏ, ਤਾਂ ਉਦੋਂ ਆਪਾਂ ਤੋਂ ਉਹ ਚੀਜ਼ ਨਹੀਂ ਲੱਗਦੀ, ਨਾਲੇ 2 ਰੁਪਏ ਆਉਂਦੇ ਆ ਫਸਲ ਤੇ, ਆਪਾਂ ਉਵੇਂ ਕੰਮ ਹੋ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂ।
ਤੇ ਬਾਈ ਅੱਗੇ ਆਪਾਂ ਦਿਖਾਉਣੇ ਆ ਤੁਹਾਨੂੰ ਚੱਲ ਕੇ, ਤੇ ਨਾਲੇ ਬਾਈ ਠੇਕੇਦਾਰ ਭਰਾ ਨਾਲ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ।
ਗੱਲ ਨਹੀਂ,
ਤੇ ਬਾਈ ਆਪਣਾ ਨਾਮ, ਸ਼ੁਭ ਨਾਮ ਜ਼ਰੂਰ ਦੱਸੋ ਬਾਈ।
ਮੇਰਾ ਨਾਮ ਬੰਸਾ ਹੀ ਹੈ।
ਠੀਕ ਹੈ ਜੀ।
ਹਾਂਜੀ,
ਬਸ ਮੈਂ ਹਰਬੰਸ ਕਹਿੰਦਾ ਸੀ।
ਤੇ ਪਿੰਡ ਬਾਈ?
ਪਿੰਡ ਮੇਰਾ ਉਹ ਤਾਂ ਵੈਸੇ ਆਲੀਕਾ ਹੀ, ਕੰਮ ਅਸੀਂ ਫੱਤਾ ਮੰਨ ਲਓ ਜ਼ਿਆਦਾ ਕਰਦੇ ਹਾਂ ਜੀ।
ਠੀਕ। ਜ਼ਿਆਦਾ ਇੱਥੇ ਕੋਠੀਆਂ ਬਾਈ ਤੁਹਾਡੀਆਂ ਪਹਿਲਾਂ ਵੀ ਸੁਣਦੇ ਆ ਵੀ ਤੁਸੀਂ ਬਹੁਤ ਕੋਠੀਆਂ ਬਣਾਈਆਂ ਇੱਕ ਪਿੰਡ ਦੇ ਵਿੱਚ।
ਹਾਂਜੀ, ਜ਼ਿਆਦਾ ਫੱਤਾ ਮੰਨ ਲਓ ਜੀ। ਹਾਂਜੀ ਹਾਂਜੀ,
ਤੇ ਬਾਈ ਇਸ ਕੋਠੀ ਦੀ ਗੱਲ ਕਰੀਏ ਹੁਣ, ਆਪਾਂ ਨੂੰ ਨਾ ਨਾਲ ਦੀ ਨਾਲ ਡਿਜ਼ਾਈਨ ਵੀ ਦਿਖਾਇਓ।
ਠੀਕ ਹੈ ਜੀ,
ਤੇ ਇਹਦੇ 'ਚ ਬਾਈ ਜੇ ਆਪਾਂ ਗੱਲ ਕਰੀਏ, ਬਾਹਰੋਂ ਬਹੁਤ ਸੋਹਣਾ ਕੰਮ ਦੀ ਸਫਾਈ ਹੈ ਤੁਹਾਡੀ, ਅਸੀਂ ਦੇਖ ਚੁੱਕੇ ਹਾਂ, ਆਪਣੇ ਭਰਾਵਾਂ ਨੂੰ ਬਹੁਤ ਦਿਖਾ ਦਿਓ ਬਾਈ ਬਾਹਰਲਾ ਪਾਸਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਈ ਇਹਦੇ 'ਚ ਕੁਝ ਨਕਸ਼ੇ ਦੇ ਅਕੋਰਡਿੰਗ ਕੀ ਕੀ ਚੇਂਜਸ ਕੀਤੇ ਨੇ ਹੁਣ ਜੇ ਆਪਾਂ ਬਾਹਰ ਦੀ ਗੱਲ ਕਰੀਏ?
ਬਾਹਰ ਦੀ ਤੇ ਆਪਾਂ ਦੋ ਚੀਜ਼ਾਂ ਤਿਆਰ ਕੀਤੀਆਂ ਜੀ ਇਹ ਤਾਂ।
ਠੀਕ ਹੈ।
ਵੈਸੇ ਤਾਂ ਇੱਕ ਤਾਂ ਆਪਾਂ ਗ੍ਰਿਲ ਜੀ ਚੇਂਜ ਕੀਤੀ ਹੈ ਜੀ।
ਅੱਛਾ ਬਾਈ।
ਗ੍ਰਿਲ ਨਾਲ ਥੋੜ੍ਹਾ ਜਿਹਾ ਵੀ ਹਾਲ ਆਪਣਾ ਫਰੰਟ ਨਹੀਂ ਭਰਦਾ ਜੈਸੇ ਆ।
ਆਹ ਦਿਖਾ ਦਿਓ ਬਾਈ।
ਤੇ ਆਪਾਂ ਆਖਿਆ ਵੀ ਜਾਲੀ ਪਹਿਲਾਂ ਸਿਰਫ ਪਾਵੇ ਲਾਉਣ ਦੀ ਸਲਾਹ ਸੀਗੀ।
ਅੱਛਾ, ਤੇ ਪਾਵੇ ਲਾਉਣੇ ਸੀ।
ਹਾਂਜੀ, ਤੇ ਪਾਵਾ ਆਪਾਂ ਨੂੰ ਥੋੜ੍ਹਾ ਜਿਹਾ ਮਹਿੰਗਾ ਵੱਧ ਪੈ ਰਿਹਾ ਸੀਗਾ। ਫਿਰ ਆਪਾਂ ਜਾਲੀ ਦੀ ਸਲਾਹ ਹੀ ਕਰ ਲਈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਨਾਲੇ ਜਾਲੀ ਸੋਹਣੀ ਲੱਗਦੀ ਸੀ ਉਹਦੇ ਨਾਲ।
ਬਾਈ ਤੁਸੀਂ ਦੇਖ ਕੇ ਬਾਹਰੋਂ ਸਾਰਾ ਸੀਨ ਦੇਖਿਓ ਕੋਠੀ ਦਾ, ਤੁਸੀਂ ਦੇਖਿਓ ਬਾਈ ਉਹਨਾਂ ਨੇ ਜਿਹੜਾ ਚੇਂਜ ਕੀਤਾ ਇਹਦੇ 'ਚ ਕੁਛ ਬਦਲਿਆ ਤੇ ਉਹ ਕਿੰਨਾ ਕੁ ਸੋਹਣਾ ਲੱਗਦਾ ਹੈ। ਵੈਸੇ ਇੱਥੇ ਗਰਿੱਲ ਦਿੱਤੀ ਹੈ ਡਿਜ਼ਾਈਨ ਦੇ ਵਿੱਚ, ਕਿਉਂਕਿ ਠੇਕੇਦਾਰ ਦਾ ਵੀ ਇੱਕ ਤਜਰਬਾ ਹੁੰਦਾ ਹੈ, ਹਰ ਰੋਜ਼ ਕੰਮ ਕਰਦੇ ਆ। ਤੇ ਜੇ ਆਰਕੀਟੈਕਟਰ ਬਾਈ ਨੇ ਵੀ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੈ, ਤੇ ਤੁਸੀਂ ਬਾਈ ਇਹਦੇ 'ਚ ਚੇਂਜਸ ਕੀਤਾ ਤੇ ਉਹ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ। ਬਾਹਰਲਾ ਤਾਂ ਹੋ ਗਿਆ ਬਾਈ, ਤੇ ਆਪਾਂ ਡਿਜ਼ਾਈਨ ਦਿਖਾਈਏ ਬਾਈ ਨਾਲ ਦੀ ਨਾਲ। ਇੱਥੋਂ ਸ਼ੁਰੂ ਕਰਦੇ ਬਾਈ ਆਪਾਂ। ਇੱਧਰ ਕੀ ਆ ਗਿਆ ਜੀ?
ਇਹ ਆਪਣਾ ਡਰਾਇੰਗ ਰੂਮ ਹੈ ਜੀ।
ਡਰਾਇੰਗ ਰੂਮ ਕਿੰਨੇ ਬਾਈ ਕਿੰਨੇ ਦਾ ਬਾਈ ਇਹ?
ਇਹ ਹੈਗਾ ਜੀ 12-13 ਦਾ ਜੀ।
12-13 ਦਾ ਡਰਾਇੰਗ ਰੂਮ ਹੋ ਗਿਆ।
ਹਾਂ, ਹਾਂਜੀ।
ਤੇ ਬਾਈ ਬਾਹਰਲੇ ਪਾਸੇ ਦੋ ਵਿੰਡੋਆਂ ਦੇ ਦਿੱਤੀਆਂ, ਕਿਉਂਕਿ ਰੋਸ਼ਨੀ ਪੈਣੀ ਚਾਹੀਦੀ ਹੈ, ਹਵਾਦਾਰ ਹੋਣੀ ਚਾਹੀਦੀ ਹੈ ਕੋਠੀ।
ਹਾਂਜੀ, ਇਹਦੇ ਕਾਰਨਰ ਵਿੰਡੋ ਵੀ ਲਾਈ ਹੈ ਜੀ ਇੱਕ ਪਾਸੇ।
ਤੇ ਹੁਣ ਆਪਾਂ ਦਿਖਾਈ ਜਾਈਏ ਬਾਈ ਡਿਜ਼ਾਈਨ, ਤੇ ਇੱਕ ਜਿੱਥੇ ਵੀ ਤੁਸੀਂ ਕੁਛ ਇਹਦੇ 'ਚ ਬਦਲਿਆ ਹੋਊਗਾ ਉਹ ਸਾਨੂੰ ਜ਼ਰੂਰ ਦੱਸਿਓ, ਹਨਾ। ਤੁਸੀਂ ਉਹ ਬਾਹਰੋਂ ਦੱਸਤਾ ਫਰੰਟ ਐਲੀਵੇਸ਼ਨ ਤੇ।
ਇਹ ਆਪਣਾ ਬੈੱਡਰੂਮ ਆ ਗਿਆ ਜੀ।
ਅੱਛਾ, ਇਹਦਾ ਸਾਈਜ਼ ਬਾਈ?
ਇਹਦਾ ਸਾਈਜ਼ ਹੈਗਾ 12-13 ਦੀ ਇਹਦਾ ਵੀ।
12-13 ਦਾ ਸਾਈਜ਼ ਇਹਦਾ।
ਹਾਂਜੀ।
ਤੇ ਠੀਕ ਹੈ ਬਾਈ, ਬਹੁਤ ਖੁੱਲ੍ਹੇ ਬੈੱਡਰੂਮ ਨੇ। ਤੇ ਏਰੀਏ ਦੀ ਗੱਲ ਕਰੀਏ ਬਾਈ, ਕਿੰਨਾ ਸੀ ਇਹ ਥੱਲੇ?
ਇਹ ਆਪਣੇ ਕੋਲ ਹੈਗਾ ਜੀ, ਇਹ 1400 ਦੇ ਕਰੀਬ ਹੈਗਾ।
1300-1400 ਥੱਲੇ ਹੈਗਾ।
ਹਾਂਜੀ, ਕੁਛ ਆਪਾਂ ਇਹਦੇ ਵਿੱਚ ਐਡ ਕਰ ਲਿਆ ਸੀਗਾ ਜੀ।
ਕੁਛ ਏਰੀਆ ਐਡ ਕੀਤਾ ਨਵਾਂ।
ਹਾਂਜੀ, ਇਹ ਵੈਸੇ ਤਾਂ ਆਪਣੇ ਕੋਲੇ ਆ ਜਿਹੜਾ ਬਾਥਰੂਮ ਹੈ, ਇਹ ਲੋਬੀ 'ਚ ਕੰਮ ਦਿੰਦਾ ਸੀਗਾ।
ਠੀਕ ਹੈ ਜੀ।
ਤੇ ਇਹਦਾ ਫਿਰ ਕਰਕੇ ਕੁਛ ਆਪਾਂ ਨੂੰ ਐਂ ਜੇ ਲੱਗਿਆ ਨਾ ਵੀ ਆਪਾਂ ਵੀ ਬਾਹਰਲੀ ਸਾਈਡ ਬਣਾ ਲਈਏ, ਵੀ ਚੱਲ ਇਹ ਤਾਂ ਵੈਸੇ ਮੀਂਹ ਕਣੀ 'ਚ ਯੂਜ਼ ਕਰਨ ਵਾਲਾ ਹੁੰਦਾ ਨਾ।
ਠੀਕ ਹੈ ਬਾਈ। ਹਾਂਜੀ ਹਾਂਜੀ।
ਤੇ ਫਿਰ ਆਪਾਂ ਇੱਧਰ ਕਰਿਆ ਸੀ, ਆਹ ਬੈੱਡਰੂਮ ਸੀਗਾ।
ਤੇ ਆ ਬਾਈ ਇੱਕ ਲੌਬੀ ਦੇ ਨਾਲ ਅਟੈਚ ਵਾਸ਼ਰੂਮ ਤੇ ਡਰੈਸਿੰਗ ਏਰੀਆ ਦਿਖਾ ਦਿਓ। ਆਪਾਂ ਬੈੱਡਰੂਮ ਵੀ ਦੇਖ ਲਿਆ, ਇੱਕ ਡਰਾਇੰਗ ਰੂਮ ਵੀ ਦੇਖ ਲਿਆ, ਤੇ ਬਾਹਰੋਂ ਤੁਸੀਂ ਕੋਠੀ ਦੇਖ ਚੁੱਕੇ ਹੋ। ਤੇ ਹੁਣ ਆਪਾਂ ਦੂਜੇ ਬੈੱਡਰੂਮ 'ਚ ਆ ਗਏ ਨਾ।
ਇਹ ਆਪਣਾ ਬੈੱਡਰੂਮ ਸੀਗਾ ਜੀ।
ਠੀਕ ਹੈ ਬਾਈ।
ਉਹ ਆਪਣਾ ਚੁਗਾਠ ਆਪਾਂ ਆਪਦੇ ਕੋਲ ਲਾਈ ਹੈਗੀ।
ਅੱਛਾ, ਕਹਿਣ ਦਾ ਮਤਲਬ ਬਾਈ ਤੁਸੀਂ ਜਿਹੜਾ ਵਾਸ਼ਰੂਮ ਅਟੈਚ ਕਰਤਾ ਲੌਬੀ ਨਾਲ ਕਰਤਾ, ਤੇ ਇੱਥੇ ਇੱਧਰ ਸਟੋਰ ਆ ਗਿਆ, ਤੇ ਇੱਧਰ ਵੀ ਪਾਸੇ ਵੀ ਕੁਝ ਦੇਤਾ।
ਉਹ ਲੋਬੀ ਦਾ ਕਰਤਾ। ਇਹ ਆਪਣਾ ਸਟੋਰ ਆ ਗਿਆ ਜੀ। ਇਹ ਆਪਾਂ ਵੈਸੇ ਨਕਸ਼ੇ 'ਚ ਤਾਂ ਹੈ ਨਹੀਂ ਸੀ ਇਹ।
ਠੀਕ ਹੈ ਬਾਈ।
ਤੇ ਇਹ ਫਿਰ ਆਪਾਂ ਮਾਲਕ ਨਾਲ ਰਾਏ ਕਰਕੇ ਵੀ ਆਪਾਂ ਯਾਰ ਬਾਥਰੂਮ ਵੀ ਵੈਸੇ ਵੱਖਰਾ ਬਣਾਉਣੇ ਸੀਗੇ, ਆਪਾਂ ਇਸੇ ਕੰਧ ਤੋਂ ਕੰਮ ਲੈ ਲਿਆ।
ਠੀਕ ਹੈ ਬਾਈ। ਅੱਛਾ, ਕਹਿਣ ਦਾ ਮਤਲਬ ਆਹ ਤਾਂ ਹੈਗੀ ਹੈਗੀ ਸੀ ਬਾਈ।
ਹਾਂਜੀ।
ਤੁਸੀਂ ਇੱਕ ਪਾਸੇ ਇੱਧਰ ਥੋੜ੍ਹਾ ਜਿਹਾ ਏਰੀਆ ਐਡ ਕੀਤਾ ਨਾ, ਮਤਲਬ 150 ਹੀ ਹੋਊਗਾ ਤਾਂ ਵੱਧ ਤੋਂ ਵੱਧ।
ਇਹਦੇ 'ਚ ਦੋ ਚੀਜ਼ਾਂ ਨੇਗੇ, ਜਿਹੜੀ ਆਪਣੇ ਫਲੱਸ਼ ਹੈ ਜੀ, ਉਹਦਾ ਆਪਾਂ ਪਰਾਂ ਮੂੰਹ ਕਰਤਾ।
ਹਾਂਜੀ। ਠੀਕ ਹੈ ਬਾਈ, ਦਿਖਾ ਦਿਓ ਇੱਧਰੋਂ।
ਤੇ ਜਿਹੜਾ ਬਾਥਰੂਮ ਹੈ ਇਹ ਆਪਾਂ ਇੱਥੇ ਕਰਤਾ।
ਠੀਕ ਹੈ ਜੀ।
ਤੇ ਇਹ ਆਪਣਾ ਜਿਹੜਾ ਮਸ਼ੀਨ ਵਗੈਰਾ ਇੱਥੇ ਫਿੱਟ ਹੋ ਜੂਗੀ, ਤੇ ਨਾਲੇ ਧੁੱਪ ਤੋਂ ਰਹਿ ਜੂਗੀ ਬਚਤ।
ਠੀਕ ਹੈ ਬਾਈ। ਠੀਕ ਹੈ।
ਤੇ ਫਲੱਸ਼ ਆਪਣੀ ਇੱਧਰ ਸਾਈਡ ਤੇ ਰਹਿ ਗਈ ਜੀ, ਉਹਦਾ ਵੀ ਆਪਾਂ ਨੂੰ ਕੋਈ ਨਹੀਂ ਗੀ।
ਠੀਕ ਹੈ ਬਾਈ। ਤੇ ਆ ਜਾਓ ਆਪਾਂ ਦਿਖਾ ਦਈਏ ਬਾਈ ਇੱਧਰਲੇ ਪਾਸੇ ਤੁਸੀਂ ਐਡ ਕਰਤਾ ਹੋਰ ਵਾਸ਼ਰੂਮ ਹੋ ਗਿਆ ਇਹਦੇ 'ਚ, ਵਾਸ਼ਿੰਗ ਮਸ਼ੀਨ ਵਾਸਤੇ ਏਰੀਆ ਹੋ ਗਿਆ।
ਆਹ ਏਰੀਆ। ਹਾਂਜੀ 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 ਹਾਂਜੀ।
ਤੇ ਇੱਧਰੋਂ ਵੈਸੇ ਕੰਮ ਚੱਲੀ ਜਾਂਦਾ ਬਾਈ ਹੋਰੀ ਕੰਮ ਕਰੀ ਜਾਂਦੇ ਨੇ, ਦੇਖੋ ਦਿਖਾ ਦਿਓ ਬਾਈ ਪਲਾਸਟਰ ਦਾ।
ਹਾਂ, ਇੱਧਰ ਕੰਮ ਕਰੀਦਾ ਸਾਡਾ ਗੱਗੂ ਗੱਗੂ ਮਿਸਤਰੀ ਜੀ, ਬਹੁਤ ਸੋਹਣਾ ਕੰਮ ਕਰਦੇ ਨੇ ਜੀ।
ਤੇ ਠੀਕ ਹੈ ਬਾਈ, ਕੀ ਨਾਮ ਹੈ ਬਾਈ ਦਾ?
ਗੱਗੂ ਮਿਸਤਰੀ ਜੀ।
ਗੱਗੂ ਮਿਸਤਰੀ, ਠੀਕ ਹੈ।
ਹਾਂ, ਪਿੰਡ ਆਲੀ ਗਈ।
ਪਿੰਡ ਆਲੀ ਕੇ ਬਾਈ ਹੋਰੀ ਨਾਲ ਕੰਮ ਕਰਦੇ ਇਹਨਾਂ ਦੇ, ਤੇ ਬਹੁਤ ਸੋਹਣਾ ਕੰਮ ਹੈ ਬਾਈ ਹੋਰਾਂ ਦੀ, ਸਫਾਈ ਦੇਖੋ ਕੰਮ ਦੀ ਤੁਸੀਂ।
ਹਾਂਜੀ।
ਤੇ ਬਾਈ ਕੋਠੀਆਂ ਮੰਨ ਕੇ ਚਲੋ ਤੁਸੀਂ ਕਿੰਨੀਆਂ ਕੁ ਆਪਣੀਆਂ ਇਸ ਪਿੰਡ ਦੇ ਵਿੱਚ ਪਾਤੀਆਂ?
ਇਸ ਪਿੰਡ ਦੇ ਵਿੱਚ ਕੋਠੀਆਂ ਜੀ 2011 ਤੋਂ ਆਉਣ ਲੱਗੇ ਜੀ।
2011 ਤੋਂ, ਬਹੁਤ ਸਾਲ ਹੋ ਗਏ ਨਾ ਬਾਈ।
ਹਾਂਜੀ ਹਾਂਜੀ।
ਤੇ ਕਿੰਨੀਆਂ ਕੁ ਆਈਡੀਆ ਹੋਊਗਾ ਕੋਠੀਆਂ ਦਾ?
ਆਈਡੀਆ ਹੋਣਗੇ ਜੀ ਘੱਟੋ ਘੱਟ ਜੀ 25-30 ਦੇ ਲਵੇ ਜੀ।
ਠੀਕ ਹੈ ਬਾਈ, ਬਹੁਤ ਵਧੀਆ।
ਹਾਂਜੀ।
ਇੱਕ ਵਿਸ਼ਵਾਸ ਬਣ ਜਾਂਦਾ ਪਿੰਡ ਨੂੰ, ਹਨਾ ਜੀ?
ਹਾਂ ਜੀ ਹਾਂ, ਇਹ ਤਾਂ ਹੈ।
ਤੇ ਫੇਰ ਹੀ ਬੰਦਾ ਵਿਸ਼ਵਾਸ ਕਰਕੇ ਜਿਹੜਾ ਇੱਕ ਘਰ ਬਣਿਆ ਦੇਖਦਾ ਤਾਂ ਦੂਜਾ ਘਰ ਤਾਂ ਬਣਵਾਉਂਦਾ।
ਹਾਂਜੀ।
ਹੁਣ ਬਾਈ ਆਪਾਂ ਦਿਖਾਤਾ ਇਹਦੇ 'ਚ ਦੋ ਬੈੱਡਰੂਮ, ਇੱਕ ਵਾਸ਼ਰੂਮ ਅਟੈਚ ਇੱਧਰ, ਇੱਕ ਤੁਸੀਂ ਉਧਰੋਂ ਅਲੱਗ ਤੋਂ ਕਰਤਾ, ਨਾਲੇ ਉਧਰ ਹੀ ਸਟੋਰ ਦਿੱਤਾ।
ਹਾਂਜੀ। ਹਾਂਜੀ। ਹਾਂ, ਉਹ ਅਲੱਗ ਅਲੱਗ, ਹਾਂਜੀ, ਉਹ ਅਲੱਗ ਤੋਂ ਕਰਤਾ ਜੀ।
ਕੀ ਹੋ ਗਿਆ ਬਾਈ ਹੈ ਨਾ ਇੱਧਰੋਂ?
ਹਾਂਜੀ, ਇਹ ਆਪਣਾ ਕਿਚਨ ਆ ਗਿਆ ਜੀ।
ਅੱਛਾ, ਇੱਧਰ ਕਿਚਨ ਆ ਗਿਆ ਬਾਈ।
ਹਾਂਜੀ।
ਤੇ ਕਿਚਨ ਦੇ ਨਾਲ ਬਾਈ ਆਹ ਇੱਧਰ ਦੇਖੀਏ ਜੀ, ਇੱਧਰ ਗੇਟ ਦਿੱਤਾ ਹੈ।
ਇਹ ਆਪਣਾ ਆਰਜੀ ਜੋ ਪਿੰਡ ਵਾਲੇ ਕਹਿ ਸਨ, ਰਸੋਈ ਆਰਜੀ ਰਸੋਈ।
ਬਾਈ ਆਹ ਜਿਹੜਾ ਬਰਾਂਡਾ ਹੈ, ਬਰਾਂਡਾ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ, ਇਹ ਡਾਊਨ ਛੱਤ ਪਾਈ ਹੈ ਆਪਾਂ।
ਅੱਛਾ, ਇਹ ਹੈਗਾ ਉਹਦੇ ਚ ਨਕਸ਼ੇ 'ਚ?
ਨਾ, ਨਕਸ਼ੇ 'ਚ ਹੈ ਨਹੀਂ ਸੀਗਾ ਜੀ ਇਹ।
ਅੱਛਾ, ਇਹ ਤੁਸੀਂ ਫਰੰਟ ਚੌੜਾ ਦਿੱਤਾ, ਕਹਿਣ ਦਾ ਮਤਲਬ ਕਾਫੀ ਆਹ ਕੁਛ ਕੁ ਚੀਜ਼ਾਂ ਐਡ ਕੀਤੀਆਂ, ਜਿਵੇਂ ਆਹ ਐਡ ਕੀਤਾ ਉਧਰ ਕਾਲਮ ਦਿੱਤਾ।
ਹਾਂਜੀ। ਇਹ ਐਡ ਹੈ ਨਾ ਆਪਣਾ, ਹੁਣ ਆਪਾਂ ਜ਼ਿਆਦਾਤਰ ਆਪਾਂ ਰਸੋਈ ਚੱਲਦੀ ਨਹੀਂ ਹੈਗੀ, ਸ਼ਹਿਰਾਂ 'ਤੇ ਚੱਲਦੀ ਆ ਸਿਲੰਡਰ।
ਹਾਂਜੀ ਹਾਂਜੀ,
ਇਹ ਆਪਣਾ ਆਰਜੀ ਰਸੋਈ ਹੈ ਜੀ ਆਪਣੀ ਬੈਕ ਸਾਈਡ ਤੋਂ।
ਠੀਕ ਹੈ। ਕਹਿਣ ਦਾ ਮਤਲਬ ਜਿਹੜਾ ਆਪਾਂ ਗੋਬਰ ਗੈਸ ਵਗੈਰਾ ਦਾ ਇੱਧਰ ਯੂਜ਼ ਕਰ ਸਕਦੇ ਹਾਂ, ਹਨਾ?
ਹਾਂਜੀ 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 ਹਾਂਜੀ।
ਤੇ ਇੱਧਰ ਕੰਧੋਲੀ ਵਗੈਰਾ ਲੱਗ ਜੂਗੀ, ਹਨਾ ਬਾਈ?
ਹਾਂਜੀ ਹਾਂਜੀ।
ਤੇ ਬਹੁਤ ਸੋਹਣਾ ਨਕਸ਼ਾ ਬਾਈ। ਤੇ ਉੱਪਰ ਚੱਲ ਕੇ ਦਿਖਾਈਏ ਬਾਈ ਕਿੰਨਾ ਕੁ ਉੱਪਰ?
ਉੱਪਰ ਹੈਗਾ ਜੀ ਆਪਣਾ 650 ਫੁੱਟ ਵਾਂਗੂ।
ਥੱਲੇ ਤੁਸੀਂ ਜਿਹੜਾ ਜਿਹੜਾ ਐਡ ਕਰਤਾ ਉਹ ਮਤਲਬ 400 ਹੋਊਗਾ ਨਾ ਹੋਰ, ਜਿਹੜਾ ਜਿਹੜਾ ਐਡ ਕੀਤਾ 1700 ਬਣ ਗਿਆ ਥੱਲੇ, ਤੇ ਉੱਪਰ 600 ਆ ਬਾਈ।
ਹਾਂ, 400 ਤਾਂ ਹੈਗਾ ਜੀ ਕਰੀਬ। ਹਾਂਜੀ। ਹਾਂਜੀ, ਉੱਪਰ 600 ਹੈ।
ਤੇ ਬਾਹਰੋਂ ਬਾਈ ਤੁਸੀਂ ਜਾਲੀ ਦਾ ਵੀ ਐਡ ਕਰਤੀ ਹੈ ਨਾ, ਤੇ ਕੁਛ ਕੁ ਏਰੀਆ ਜਿਵੇਂ ਉੱਧਰ ਵਾਸ਼ਿੰਗ ਦਾ।
ਹਾਂਜੀ।
ਕਹਿਣ ਦਾ ਮਤਲਬ ਬਾਈ ਜਦੋਂ ਆਪਾਂ ਨਕਸ਼ਾ ਬਣਵਾ ਲੈਂਦੇ ਆ, ਉਹਦੇ ਚੋਂ ਕੁਛ ਨਾ ਕੁਛ ਆਰਕੀਟੈਕਟ ਨਾਲ ਮਿਲ ਕੇ ਚੇਂਜ ਕੀਤਾ ਹੋਊ ਤੁਸੀਂ,
ਹਾਂ, ਉਹ ਆਰਜੀ ਨੂੰ ਪੁੱਛਿਆ ਜਾਂਦਾ ਨਾ ਵੀ ਆਪਾਂ ਨੂੰ ਬਦਲਾਅ ਕਰ, ਹਾਂ, ਵੀ ਇਹ 'ਚ ਬਦਲਾਅ ਕਰ ਲਈਏ।
ਪੁੱਛਿਆ ਜਾਂਦਾ ਵੀ ਆਪਾਂ ਜੇ ਐਂ ਕਰ ਲਈਏ। ਤੇ ਬਾਈ ਬਾਕੀ ਇਹ ਵੀ ਗੱਲ ਹੁੰਦੀ ਹੈ, ਜੇ ਤੁਸੀਂ ਐਂ ਦੇਖੋ ਵੀ ਜਿਵੇਂ ਨਕਸ਼ਾ ਦਿੱਤਾ ਬਣਾ ਕੇ ਪਰੇ ਕਰ, ਉਹ ਵੀ ਨਹੀਂ ਸਹੀ ਹੈ ਨਾ।
ਨਹੀਂ,
ਤੁਸੀਂ ਮਾਲਕ ਨੂੰ ਵੀ ਸੰਤੁਸ਼ਟ ਕਰਨਾ ਹੁੰਦਾ ਵੀ ਜੇ ਆਪਾਂ ਇਦਾਂ ਕਰੀਏ, ਇਹ ਆਰਕੀਟੈਕਟ ਨਾਲ ਵੀ ਗੱਲ ਜ਼ਰੂਰੀ ਹੈ ਨਾ ਆਪਣੀ ਕਰਨੀ।
ਆਰਕੀਟੈਕਟ ਪਤਾ ਕੀ ਗੱਲ, ਮੇਨ ਆਰਕੀਟੈਕਟ ਤੇ ਮਾਲਕ ਤੇ ਇੱਕ ਮਿਸਤਰੀ, ਤਿੰਨੇ ਚੀਜ਼ਾਂ ਰਲ ਕੇ ਚੱਲਣ ਤਾਂ ਮਕਾਨ ਬਣ ਜਾਂਦਾ ਹੈ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਹਨਾ।
ਠੀਕ ਹੈ ਜੀ। ਹਾਂਜੀ ਬਾਈ, ਇਹ ਗੱਲ ਹਾਂ ਉਹ ਨਹੀਂ ਹੈਗਾ ਵੀ ਬਾਈ ਤੁਸੀਂ ਆਪਦੀ ਮਰਜ਼ੀ ਕਰੀ ਜਾਓ, ਪੁੱਛੋ ਇਹਨਾਂ ਨੂੰ ਵੀ ਨਾ, ਰਾਏ ਜ਼ਰੂਰੀ ਹੈ।
ਨਾ, ਆਰਕੀਟੈਕਟ ਬਿਨਾਂ ਰਾਏ ਨਹੀਂ।
ਠੀਕ ਹੈ ਬਾਈ। ਹਾਂ, ਵੀ ਇੱਕ ਚੰਗਾ ਆਰਕੀਟੈਕਟ ਤੇ ਇੱਕ ਚੰਗਾ ਠੇਕੇਦਾਰ, ਆਪਾਂ ਵਾਰੀ-ਵਾਰੀ ਕਹਿੰਦੇ ਹੁੰਦੇ ਆ ਵੀ ਇਹ ਜਿਹੜੀ ਦੋਨਾਂ ਦਾ ਤਾਲਮੇਲ ਹੈ ਤੇ ਇੱਕ ਨਾਲ ਮਾਲਕ ਦੀ ਰਾਏ, ਇਹਦੇ ਨਾਲ ਬਾਈ ਬਹੁਤ ਸੋਹਣਾ ਮਕਾਨ ਬਣ ਕੇ ਸਾਹਮਣੇ ਆਉਂਦਾ।
ਹਾਂਜੀ। ਬਹੁਤ ਘੈਂਟ ਬਣਦਾ ਜੀ।
ਤੇ ਆਪਾਂ ਉੱਪਰ ਆ ਗਏ ਬਾਈ, ਇੱਥੇ ਇਹ ਲੌਬੀ ਦਾ ਏਰੀਆ ਆ ਗਿਆ ਜੀ।
ਇਹ ਆਪਣੀ ਲੋਬੀ ਆ ਗਈ। ਹਾਂਜੀ।
ਤੇ ਬੈੱਡਰੂਮ ਇੱਧਰ ਆ ਗਿਆ ਇੱਕ,
ਹਾਂਜੀ, ਇਹ ਬੈੱਡਰੂਮ ਆ ਗਈ।
ਇਹ ਚ ਡਰੈਸਿੰਗ ਏਰੀਆ ਅਟੈਚ ਹੈ ਨਾ ਬਾਈ, ਤੇ ਨਾਲ ਵਾਸ਼ਰੂਮ ਆ ਬਾਈ।
ਹਾਂਜੀ, ਇਹ ਡਰੈਸਿੰਗ ਏਰੀਆ ਅਟੈਚ ਹੈ ਜੀ, ਨਾਲ ਵਾਸ਼ਰੂਮ ਹੈ ਜੀ।
ਤੇ 600 ਇਹ ਹੋ ਗਿਆ ਬਾਈ, ਹੈ ਨਾ, ਤਾਂ ਉੱਪਰ ਉੱਪਰ।
ਹਾਂਜੀ।
ਤੇ ਦੋਸਤੋ ਇਹ ਸਾਰਾ ਬਣਦਾ 22-2300 ਸਕੁਅਰ ਫੁੱਟ ਏਰੀਆ। ਆਪਾਂ ਇੱਧਰੋਂ ਦਿਖਾਉਂਦੇ ਆ। ਇੱਕ ਚੀਜ਼ ਆਪਣਾ ਮਕਸਦ ਇਹਦੇ 'ਚ ਇਹ ਹੈ ਵੀ ਆਪਾਂ ਨਾ ਤੁਹਾਨੂੰ ਬਾਈ ਦੇ ਕੰਮ ਦੀ ਸਫਾਈ ਜ਼ਰੂਰ ਦਿਖਾਉਂਦੇ ਆ। ਆਹ ਦੇਖੋ ਵੀ ਆਪਾਂ ਜ਼ਿਆਦਾਤਰ ਡਿਜ਼ਾਈਨ ਦੀ ਗੱਲ ਕਰਦੇ ਹੁੰਦੇ ਵੀ ਕਿੱਦਾਂ ਦਾ ਡਿਜ਼ਾਈਨ ਤਾਂ ਸੋਹਣਾ ਹੈਗਾ ਹੀ ਆ, ਵੀ ਜੇ ਕੰਮ ਚੰਗਾ ਕੀਤਾ ਹੋਵੇ ਡਿਜ਼ਾਈਨ ਨੂੰ ਚਾਰ ਚੰਦ ਲਾਊਗਾ ਤਾਂ ਇੱਕ ਚੰਗਾ ਠੇਕੇਦਾਰ, ਚੰਗਾ ਮਿਸਤਰੀ ਲਾਊਗਾ ਨਾ ਬਾਈ।
ਅਸਲ ਦੇ ਵਿੱਚ ਪਤਾ ਕੀ ਗੱਲ ਹੈ, ਜਿਹੜਾ ਹੁਣ ਕੰਮ ਚੱਲੀ ਜਾਂਦਾ ਨਾ ਜੀ, ਇਹ 'ਚ ਮਿਸਤਰੀ ਨੂੰ ਪ੍ਰੈਸ਼ਰ ਨਾ ਹੋਵੇ, ਕਾਹਲ ਨਾ ਹੋਵੇ, ਤੇ ਬਾਕੀ ਕੰਮ ਸੋਹਣਾ ਹੁੰਦਾ।
ਹਾਂਜੀ ਬਾਈ, ਬਿਲਕੁਲ ਬਾਈ। ਜੇ ਆਪਾਂ ਗੱਲ ਕਰੀਏ ਇੱਧਰ ਦੀ, ਤੁਸੀਂ ਬਾਹਰ ਕਹਿੰਦੇ ਸੀਗੇ, ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਰਹੇ ਹਾਂ ਨਾ, ਜੋ ਫਸਟ ਫਲੋਰ ਹੈਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਇਹਦੇ 'ਚ ਬਾਈ ਇੱਥੇ ਕੀ ਚੇਂਜ ਕੀਤਾ?
ਇੱਥੇ ਆਪਾਂ ਨਾ ਇੱਕ ਫਰੰਟ ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ, ਇਹ ਤੇ ਗ੍ਰਿਲ ਦਿੱਤੀ ਸੀ ਆਪਣੇ ਨਕਸ਼ੇ ਵਾਲੇ ਵੀਰ ਨੇ, ਤੇ ਆਪਾਂ ਨਕਸ਼ੇ ਤੋਂ ਇਲਾਵਾ ਆਪਾਂ ਜਾਲੀ ਲਾਈ ਹੈ ਫਿਰ ਜੀ ਆਪਾਂ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂ, ਮਾਲਕਾਂ ਨੇ, ਹਾਂਜੀ, ਮਾਲਕਾਂ ਨੇ ਜਾਲੀ ਪਸੰਦ ਕਰੀ ਫਿਰ, ਤਾਂ ਆਪਾਂ ਜਾਲੀ ਲਾਈ, ਉਹਦਾ ਫਰੰਟ ਥੋੜ੍ਹਾ ਜਿਹਾ ਭਰ ਜਾਂਦਾ ਜੀ।
ਹੁਣ ਬਹੁਤ ਚੱਲ ਰਿਹਾ ਜਾਲੀ ਦਾ ਨਾ ਬਾਈ। ਠੀਕ ਹੈ ਬਾਈ। ਤੇ ਇੱਥੇ ਬਾਈ ਜਾਲੀ ਲਾਤੀ ਬਾਈ ਉਹਨਾਂ ਨੇ। ਫਰੰਟ ਤੁਸੀਂ ਦੇਖ ਰਹੇ ਹੋ ਕੋਠੀ ਦਾ ਨਾ ਕਿਵੇਂ ਦਾ ਲੱਗਦਾ।
ਹਾਂਜੀ।
ਤੇ ਬਹੁਤ ਸੋਹਣਾ ਫਰੰਟ ਦਿੱਤਾ ਤੇ ਬਹੁਤ ਸੋਹਣਾ ਨਕਸ਼ਾ, ਅੰਦਰ ਤੋਂ ਬਹੁਤ ਸੋਹਣਾ ਡਿਜ਼ਾਈਨ ਹੈ। ਕੰਮ ਦੀ ਸਫਾਈ ਤੁਸੀਂ ਆਪ ਹੀ ਦੇਖ ਲਓ ਕਿੱਦਾਂ ਕੀਤੀ ਹੈ। ਆਹ ਦੇਖੋ ਇੱਧਰ ਮੋਲਡਿੰਗਾਂ ਵਗੈਰਾ ਦਿਖਾ ਦਿਓ ਬਾਈ,
ਆਹ ਆਪਣੀ ਥੋੜ੍ਹਾ ਰਹਿੰਦਾ ਇਹ ਕੰਮ ਚੱਲੀ ਜਾਂਦਾ ਜੀ।
ਆਹ ਦਿਖਾ ਦਿਓ, ਆਹ ਥੋੜ੍ਹਾ ਜਿਹਾ ਰਹਿੰਦਾ ਇੱਥੇ। ਅਸਲ 'ਚ ਬਾਈ ਜਿੰਨਾ ਕੰਮ ਹੋਇਆ ਹੋਇਆ ਉਹਦੀ ਗੱਲ ਕਰਦੇ ਹਾਂ ਆਪਾਂ, ਬਾਕੀ ਆਪਣੇ ਭਰਾ ਦੇਖਣ ਵਾਲੇ ਦੱਸਣਗੇ ਵੀ ਬਾਈ ਵਾਕਈ ਵਧੀਆ ਲੱਗਿਆ ਹਨਾ, ਬਾਕੀ ਤਾਂ ਉਹਨਾਂ ਨੇ ਦੱਸਣਾ ਬਾਈ।
ਹਾਂਜੀ
ਦੇਖਦੇ ਹਾਂ ਕੋਠੀਆਂ ਦੇ ਉੱਤੇ, ਕੋਠੀਆਂ ਪਲਾਸਟਰ ਹੋਈਆਂ ਹੁੰਦੀਆਂ, ਪੱਥਰ ਵੀ ਲੱਗਿਆ ਹੁੰਦਾ, ਕਈ ਵਾਰੀ ਜੋੜੀਆਂ ਵੀ ਲੱਗੀਆਂ ਹੁੰਦੀਆਂ। ਜੇ ਅਸੀਂ ਮਾਲਕ ਤੋਂ ਪੁੱਛਦੇ ਹਾਂ ਬਾਈ ਕਿੰਨਾ ਖਰਚਾ ਆ ਗਿਆ, ਤਾਂ ਖਰਚਾ ਜਦੋਂ ਮਾਲਕ ਦੱਸਦਾ ਤਾਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਤੇ ਉਹਦੇ 'ਚ ਕਈ ਭਰਾਵਾਂ ਦੇ ਨਾ ਕਮੈਂਟ ਹੁੰਦੇ ਆ ਵੀ ਬਾਈ ਘੱਟ ਕਿਵੇਂ ਦੱਸੀ ਜਾਂਦੇ ਤੁਸੀਂ, ਇੰਨਾ ਘੱਟ 'ਚ ਕਿਵੇਂ ਬਣ ਜੂ?
ਹਾਂਜੀ,
ਕੋਈ ਕਹੀ ਜਾਂਦਾ ਰਹਿੰਦਾ ਵੱਧ ਕਿਉਂ ਦੱਸਦੇ ਹੋ। ਵੀ ਬਾਈ ਕੋਠੀਆਂ ਦਾ ਤੁਸੀਂ ਤਾਂ ਠੇਕੇਦਾਰ ਹੋ, ਤੁਹਾਨੂੰ ਕਾਫੀ ਟਾਈਮ ਹੋ ਗਿਆ ਕੋਠੀ ਬਣਾਉਂਦਿਆਂ ਨੂੰ, ਇਹਦੇ 'ਚ ਬਾਈ ਕੀ ਰੀਜਨ ਹੁੰਦਾ, ਮਾੜਾ ਜਿਹਾ ਤੁਸੀਂ ਵੀ ਜ਼ਰੂਰ ਸਮਝਾਓ ਆਪਣੇ ਭਰਾਵਾਂ ਨੂੰ।
ਠੀਕ ਹੈ। ਹਾਂਜੀ ਹਾਂਜੀ। ਇਹਦੇ ਵਿੱਚ ਦੋ ਤਰ੍ਹਾਂ ਦੇ ਰੀਜਨ ਆ ਜੀ। ਇੱਕ ਨੇ ਤਾਂ ਘਰੇ ਬਹਿ ਕੇ ਗੱਲਾਂ ਮਾਰਨੀਆਂ, ਇੱਕ ਨੇ ਬਣਾਉਣਾ ਤੇ ਇੱਕ ਨੇ ਬਣਾਉਣੀ ਨਹੀਂ ਹੈਗਾ।
ਠੀਕ ਹੈ ਬਾਈ, ਠੀਕ ਹੈ ਬਾਈ, ਗੱਲ ਸਹੀ ਹੈ।
ਉਹ ਦੂਜੇ ਬੰਦੇ ਨੂੰ ਉਹੀ ਪ੍ਰੈਸ਼ਰ ਦੇਈ ਜਾਂਦਾ ਨਾ ਵੀ ਇਹ ਤੇ ਇੰਨਾ ਖਰਚਾ ਆਊਗਾ, ਇਹ ਤੇ ਇੰਨਾ ਖਰਚਾ ਆਊਗਾ, ਕੁਛ ਨਹੀਂ।
ਇੰਨਾ ਖਰਚਾ ਵੀ ਬਣਾ ਨਾ ਲਵੇ, ਜੇ ਕਿਸੇ ਨੇ ਬਣਾਉਣਾ ਹੋਵੇ ਵੀ ਬਣਾ ਨਾ ਲਵੇ।
ਹਾਂ, ਅਸੀਂ ਨਾ ਹਾਂ ਉਹ ਹਾਂ ਉਹਨੂੰ ਐ ਬਣਾ ਲਵੇ ਇਹ ਵੀ ਹੁਣ ਮੰਨ ਲਾ ਇਹਨੇ ਬਣਾ ਲਿਆ, ਇਹ ਕਹਿ ਦੂ ਯਾਰ ਮੇਰਾ ਤਾਂ ਖਰਚਾ ਫੁੱਲ ਖਰਚਾ ਆਇਆ, ਦੂਜੇ ਨੇ ਆਉਂਦਾ ਇਹ ਨਾ ਬਣਾ ਨਾ ਲਵੇ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਗੈਸ ਲਾਉਣਾ ਨਹੀਂ ਕਿਸੇ ਵੀ ਚੀਜ਼ ਦਾ, ਕੀ ਕੀ ਲਾਇਆ।
ਠੀਕ ਹੈ, ਗੈਸ ਕੁਛ ਨਹੀਂ ਲਾਉਣਾ। ਹੁਣ ਜਦੋਂ ਤੁਸੀਂ ਕਾਰੀਗਰ ਹੋ, ਤੁਹਾਨੂੰ ਹਰੇਕ ਚੀਜ਼ ਦਾ ਪਤਾ ਹੈ ਵੀ ਯਾਰ ਆਪਾਂ ਕਿੰਨੀ ਇੱਟ ਲੱਗਣੀ ਆ, ਕਿੰਨਾ ਸੀਮੈਂਟ ਲੱਗਣਾ, ਕਿੰਨਾ ਸਰੀਆ ਲੱਗਣਾ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ,
ਜੇ ਗਵਾਂਢੀ ਨੂੰ ਪਤਾ ਹੀ ਨਹੀਂ ਹੈਗਾ ਵੀ ਕਿੰਨਾ ਸਰੀਆ ਲੱਗਣਾ, ਮਾਲਕ ਨੂੰ ਪਤਾ ਨਹੀਂ ਹੈਗਾ ਕਿੰਨਾ ਸਰੀਆ ਲੱਗਣਾ, ਉਹ ਤਾਂ ਦੱਸਣਾ ਗਾ ਆਰਕੀਟੈਕਟ ਨੇ ਜਾਂ ਤੁਹਾਨੂੰ ਦੱਸਣਾ ਠੇਕੇਦਾਰ ਭਾਈ ਨੇ ਵੀ ਇੱਕ ਵਾਰ ਕਿੰਨਾ ਏਰੀਆ ਬਣਾ ਰਹੇ ਹਾਂ, ਕਿੰਨਾ ਖਰਚਾ ਆਉਣਾ ਆਪਣਾ।
ਹਾਂ ਹਾਂ ਬਿਲਕੁਲ। ਹੂੰ ਹੂੰ ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਵੈਸੇ ਇੰਨਾ ਖਰਚਾ ਨਹੀਂ ਆਉਂਦਾ ਹੈਗਾ,
ਵੀ ਜਿੰਨਾ ਆਉਂਦਾ ਕਹਿਣ ਦਾ ਮਤਲਬ ਇੱਕ ਠੇਕੇਦਾਰ ਦੱਸ ਦਿੰਦਾ ਐਸਟੀਮੇਟ ਤੇ ਇੱਕ ਚੰਗਾ ਕੇ।
ਦੱਸ ਦਿੰਦਾ ਵੀਰੇ। ਹੁਣ ਹਲਵਾਈ ਆਪਾਂ ਨੂੰ ਦੱਸੂ ਨਹੀਂ ਆਪਣਾ ਕਿੰਨਾ ਖਰਚਾ ਆਊਗਾ, ਕਿੰਨੇ ਬੰਦੇ ਦਾ ਐਸਟੀਮੇਟ ਕਰਾਂਗੇ ਆਪਾਂ, ਉਨੀ ਅੱਗਾ ਖਰਚਾ ਆਊਗਾ।
ਹਾਂ ਬਿਲਕੁਲ। ਤੇ ਬਾਈ ਜੇ ਕਹਿਣ ਦਾ ਮਤਲਬ ਜਿਹੜੇ ਮਾਲਕ ਦੱਸਦਾ, ਜਦੋਂ ਅਸੀਂ ਪੁੱਛਦੇ ਹੁੰਦੇ ਆ, ਜੇ ਮਾਲਕ ਨੂੰ ਐਸਟੀਮੇਟ ਹੁੰਦਾ ਸਾਰਾ ਗੈਸ ਉਹਨੇ ਪਾਰ ਪਾ ਚੁੱਕਿਆ ਹੁੰਦਾ, ਫਿਰ ਉਹ ਤਾਂ ਸਹੀ ਦੱਸਦਾ ਨਾ, ਉੱਥੇ ਇਹ ਤਾਂ ਨਹੀਂ ਹੁੰਦਾ।
ਹੁਣ ਹਾਂਜੀ,
ਇੱਕ ਚੀਜ਼ ਹੋਰ ਆ ਬਾਈ, ਜਿਹੜਾ ਪੱਥਰ ਲੱਗ ਗਿਆ, ਹੁਣ ਪੱਥਰ ਦੀ ਕੁਆਲਿਟੀ ਹੈ ਬਾਈ, ਪੱਥਰ ਦੀ ਕੁਆਲਿਟੀ ਦਾ ਆਪਾਂ ਕੀ ਕਹਿ ਸਕਦੇ, ਮਹਿੰਗੇ ਤੋਂ ਮਹਿੰਗਾ ਵੀ ਹੈ, ਸਸਤੇ ਤੋਂ ਸਸਤਾ ਵੀ ਹੈ।
ਪੱਥਰ ਦੀ ਕੁਆਲਿਟੀ ਤਾਂ ਹੁਣ ਆਪਾਂ ਇਹ ਦੇਖ ਸਕਦੇ ਜੇ ਤਾਂ ਹੁਣ ਜਮਾ ਬ੍ਰਾਂਡ ਲਾਉਣਾ ਜੀ ਤੇ ਉਹਦਾ ਕੋਈ ਸਿਰਾ ਨਹੀਂ ਕਿੱਥੋਂ ਤੱਕ।
ਹਾਂਜੀ, ਉਹਦਾ ਹੀ ਨਹੀਂ ਪਤਾ ਕਿੱਥੋਂ ਤੱਕ ਖਰਚਾ ਪਹੁੰਚੂਗਾ।
ਪਰ ਐ ਵੀ ਥੋੜ੍ਹੀ ਮਿਹਨਤ ਤਾਂ ਕਰਨੀ ਪੈਂਦੀ ਹੈ, ਪਰ ਓਨਾ ਖਰਚਾ ਨਹੀਂ ਆਉਂਦਾ ਜਿੰਨਾ ਲੋਕ ਡਰਾ ਦਿੰਦੇ ਨੇਗੇ।
ਹੂੰ ਹੂੰ ਜਿੰਨਾ ਡਰਾ ਦਿੰਦੇ ਨੇ ਪੱਥਰ, ਜਦੋਂ ਅਗਲਾ ਕੈਲਕੂਲੇਟ ਕਰਦਾ ਵੀ ਇੰਨੇ ਦਾ ਤੁਹਾਡੇ ਪਤਾ ਲੱਗ ਜਾਊ, ਅਗਲਾ ਕਹਿੰਦਾ ਯਾਰ ਵੀ ਆਪਾਂ ਤਾਂ ਬਾਹਲਾ ਅੰਦਾਜ਼ਾ ਲਾਈ ਬੈਠੇ।
ਹਾਂਜੀ, ਆਹ ਤੁਸੀਂ ਹੁਣ ਇਹ 'ਤੇ ਮੰਨ ਕੇ ਚੱਲੋ ਜੀ, ਇਹ ਹੈਗਾ ਗਾ ਥੱਲੇ 1400 ਥੱਲੇ ਆ, 700 ਤਾਂ ਹੈਗਾ।
ਠੀਕ ਹੈ ਜੀ, ਠੀਕ ਹੈ,
ਤੁਸੀਂ ਮੰਨ ਕੇ ਚੱਲੋ ਵੀ 2.5 ਲੱਖ ਰੁਪਏ ਜਮਾ ਸਾਰਾ ਬਣਾ ਸਰ ਜੂ, ਕੰਪਲੀਟ ਹੋ ਜੂ।
ਕੰਪਲੀਟ ਹੋ ਜੂ ਪੱਥਰ।
ਜੇ ਹੁਣ ਇਹ ਗ੍ਰਨੇਡ ਹੁਣ ਸਾਡਾ ਇੱਕ ਤਾਂ 100 ਰੁਪਏ ਫੁੱਟ ਗ੍ਰਨੇਡ ਹੈ, ਤੇ ਜੇ ਇਹ 350 ਵਾਲਾ ਚੱਕੂਗਾ ਫੇਰ ਤਾਂ ਨਹੀਂ ਪੂਰਾ ਆਉਂਦਾ।
ਹਾਂਜੀ ਹਾਂਜੀ, ਫਿਰ ਤਾਂ ਇਹਦਾ 7-8 ਲੱਖ ਰੁਪਏ ਲੱਗ ਜੇ।
ਹਾਂ, ਇੱਕ ਹੁਣ 30 ਰੁਪਏ ਟਾਇਲ ਹੈ, 45 ਹੈ, ਤੇ ਇੱਕ 55 65 ਰੁਪਏ, ਉਹਦੇ ਨਾਲ ਫਿਰ ਆਪਾਂ ਤਾਲਮੇਲ ਕਿਵੇਂ ਕਰਾਂਗੇ?
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਅਤੇ ਇੱਕ ਬਾਈ ਹੋਰ ਗੱਲ ਹੈ, ਫਿਰ ਜੋੜੀਆਂ ਦਾ ਵੀ ਐਵੇਂ ਹੀ ਆ ਜਾਂਦਾ ਹੈ ਨਾ।
ਜੋੜੀਆਂ ਦਾ ਵੀ ਐਵੇਂ ਆਉਂਦਾ, ਇੱਕ ਬੋਰਡ ਹੁੰਦਾ।
ਹਾਂ, ਕੋਈ ਇੱਕ ਤਾਂ ਬੋਰਡ ਹੁੰਦਾ, ਇੱਕ ਜੇ ਆਪਾਂ ਗੱਲ ਕਰੀਏ ਤਾਂ ਸਾਗਵਾਨ ਵੀ ਲਾਈ ਬੈਠਾ ਕੋਈ, ਵੀ ਸਾਰੇ ਖਰਚੇ ਅਲੱਗ-ਅਲੱਗ ਹੋ ਗਏ ਹੈ ਨਾ।
ਉਹ ਤਾਂ ਫਿਰ ਗੱਲ ਐ, ਜੇ ਤਾਂ ਆਪਾਂ ਮਕਾਨ ਬਣਾਉਣਾ ਫੇਰ ਤਾਂ ਖਰਚਾ ਆਪਣਾ ਓਨਾ ਕਿਉਂ।
ਹਾਂਜੀ,
ਜੇ ਆਪਾਂ ਊਂ ਹੋਛੇਬਾਜ਼ੀ ਕਰਨੀ ਹੈ ਵੀ ਯਾਰ ਕੋਈ ਐਂ ਕਹਦੇ ਵੀ ਉਹ ਤਾਂ ਤਗੜੀ ਤੋਂ ਤਗੜੀ ਚੀਜ਼ ਲਾਉਣੀ ਆ, ਫੇਰ ਤਾਂ ਕਰੋੜ ਤੋਂ ਵੀ ਅਰਬਾਂ 'ਚ ਲੱਗ ਜਾਂਦੇ ਨੇ ਜੀ।
ਤਾਂ ਚਾਹੇ ਕਰੋੜ ਲਾ ਦਿਓ ਬਾਈ, ਹੈ ਨਾ। ਅਤੇ ਬਾਈ ਇਹ ਤਾਂ ਹੋ ਗਈ ਖਰਚੇ ਦੀ ਗੱਲ ਵੀ ਹਰ ਇੱਕ ਕੋਠੀ ਦਾ ਇੱਕੋ ਜਿਹਾ ਖਰਚਾ ਨਹੀਂ ਹੁੰਦਾ।
ਸੁਣਿਆ ਜਿਹੜਾ ਪਹਿਲਾਂ ਨਹੀਂ ਤੁਹਾਨੂੰ ਗੱਲ ਕਰੀ ਸੀ, ਜਿਹੜਾ ਬੈਕ ਸਾਈਡ ਤੋਂ ਬਾਥਰੂਮ ਲੈਤੇ ਸੀਗੇ ਜੀ, ਆਪਾਂ ਨੂੰ ਅਲੱਗ ਤੋਂ ਹੀ ਬਣਾਉਣੇ ਪੈਂਦੇ ਸੀ ਨਾ ਜੀ, ਤੇ ਉਹ ਨਾਲੇ ਤਾਂ ਇਹ ਵਿਹੜਾ ਖੁੱਲ੍ਹ ਗਿਆ।
ਹਾਂਜੀ ਬਾਈ, ਹਾਂਜੀ, ਠੀਕ ਹੈ ਜੀ।
ਨਹੀਂ, ਆਪਣੇ ਇੱਥੋਂ ਤੱਕ ਹੀ ਆ ਗਈ ਸੀ ਨਾ ਲਾਸਟ ਕੰਧ ਆਪਣੀ।
ਅੱਛਾ, ਆਹ ਏਰੀਆ ਤੋਂ ਆਹ ਏਰੀਆ ਐਡ ਕੀਤਾ ਜਿਹੜਾ ਥੱਲੇ ਆਪਾਂ ਗੱਲ ਕਰਦੇ ਸੀ।
ਹਾਂ, ਉਹ ਥੱਲੇ ਜਿਹੜਾ ਬਾਥਰੂਮ ਆਪਣਾ ਐਡ ਕੀਤੇ ਨੇ।
ਠੀਕ ਹੈ, ਠੀਕ ਹੈ,
ਇਹ ਕਹਿੰਦਾ ਛੱਤ ਡਾਊਨ ਪਾਉਣ ਨੂੰ, ਮੈਂ ਕਿਹਾ ਤੇਰਾ ਵਿਹੜਾ ਖੁੱਲ ਜੂਗਾ।
ਠੀਕ ਹੈ। ਕਹਿੰਦਾ ਮਤਲਬ ਬਾਅਦ ਚ ਰਾਇ ਬਣੀ ਵੀ ਬਾਅਦ ਚ ਨਹੀਂ ਪਾਉਣਾ, ਲੈਂਟਰ ਇੱਕੋ ਹੀ ਲਾਵਾਂਗੇ।
ਹੁਣ ਇੱਕ ਲੈਂਟਰ ਲਾਵਾਂਗੇ। ਇਹ ਮਾਲਕ ਕਹਿੰਦਾ ਜੇ ਆਪਾਂ ਡਾਊਨ ਲਾਵਾਂਗੇ, ਮੈਂ ਕਿਹਾ ਨਹੀਂ, ਡਾਊਨ ਨਹੀਂ ਲਾਉਂਦੇ, ਆਪਾਂ ਬਰਾਬਰ ਹੀ ਲਾਵਾਂਗੇ।
ਠੀਕ ਹੈ।
ਹੁਣ ਆਹ ਤੁਸੀਂ ਐਸਾ ਵਿਹੜਾ ਕਿੰਨਾ ਖੁੱਲ ਗਿਆ ਜੀ ਤਾਂ।
ਹਾਂ, ਨਾਲੇ ਗ੍ਰੇਸ ਗਲ ਜਾਂਦੀ ਬਾਈ ਉਹਦੀ। ਹਾਂ, ਨਾਲੇ ਗ੍ਰੇਸ ਜੀ ਗਲ ਜਾਂਦੀ ਬਾਈ ਉਹਦੀ।
ਹਾਂਜੀ, ਨਹੀਂ ਪਰ ਆਪਣਾ ਵਿਹੜਾ ਹੀ ਇੰਨਾ ਰਹਿ ਜਾਂਦਾ, ਇੰਨਾ ਕੁ ਰਹਿ ਜਾਂਦਾ ਜੀ।
ਹੂੰ ਹੂੰ। ਤੇ।